SpaceX rocket ship ਜਿਹੜਾ ਆ ਐਕਸਪਲੋਡ ਕਰ ਗਿਆ ਆ ਤੇ ਜਿਹਦੇ ਨਾਲ Elon Musk ਦੇ ਜਿਹੜਾ ਮਾਰਸ ਦਾ ਪ੍ਰੋਜੈਕਟ ਆ, ਉਸ ਨੂੰ ਕਾਫੀ ਜ਼ਿਆਦਾ ਜਿਹੜਾ ਸੈਟਬੈਕ ਲੱਗਾ ਹੈਗਾ। ਇਹ 10ਵੀਂ ਟੈਸਟ ਫਲਾਈਟ ਸੀਗੀ ਜੋ ਟੈਕਸਸ ਤੋਂ ਤੇ ਇਹਦਾ ਇੱਕ ਬਹੁਤ ਬੁਰੀ ਤਰ੍ਹਾਂ ਜਿੱਦਾਂ ਕੈਟਾਸਟ੍ਰੋਫਿਕ ਫੇਲਿਅਰ ਹੋਇਆ ਹੈਗਾ। ਵੀਡੀਓਜ਼ ਵੀ ਇਹਦੀਆਂ ਆਲਰੇਡੀ ਬਾਹਰ ਆਈਆਂ ਹੈਗੀਆਂ। ਕਹਿੰਦੇ ਭਈ ਜੋ ਸਾਈਟ ਸੀ ਮੇਨਟੇਨ ਗੁੱਡ ਸੀ, ਆਪਰੇਸ਼ਨ, ਪਰਸਨਲ ਸੇਫਟੀ ਸਾਰਾ ਕੁਝ ਸਹੀ ਸੀ, ਪਰ ਸਮਹਾਉ ਇਹ ਇੱਕ ਵਾਰੀ ਫੇਰ ਫੇਲ ਹੋ ਗਿਆ ਹੈਗਾ। ਵਰਲਡ ਦਾ ਲਾਰਜੈਸਟ ਤੇ ਮੋਸਟ ਪਾਵਰਫੁਲ ਰਾਕਟ ਸੀਗਾ। 123 ਮੀਟਰ ਇਹਦੀ ਹਾਈਟ, ਜਿੱਦਾਂ 403 ਫੁੱਟ ਜੋ ਬਣਦਾ ਆ। ਇਹ ਟਰੰਪ, ਸੌਰੀ, Elon Musk ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਲੌਂਗ ਟਰਮ ਦਾ ਵਿਜ਼ਨ ਸੀ, ਕਲੋਨਾਈਜ਼ਿੰਗ ਮਾਰਸ।
ਜੀ, ਸੋ ਮਾਰਸ ਦੇ ਵਿੱਚ ਜਾਣ ਤੋਂ ਪਹਿਲਾਂ ਟੈਕਸਸ ਦੀ ਧਰਤੀ ਤੋਂ ਇਹਨੇ ਉਡਾਨ ਭਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਇੱਕ ਡਰਾਮੈਟਿਕ ਰਾਕਟ ਐਕਸਪਲੋਜਨ ਜਿਹੜੀ ਆ ਇਸ ਦੇ ਵਿੱਚ ਜਿਹੜੀ ਉਹ ਹੋਈ ਆ ਤੇ ਸਾਰੀ ਲਾਈਵ ਸਟ੍ਰੀਮ ਦੇ ਵਿੱਚ ਲੋਕਾਂ ਨੇ ਉਸ ਟਾਈਮ ਦੇ ਉੱਤੇ ਦੇਖੀ। ਬੋਕਾ ਰੀਕਾ ਜਿਹੜਾ ਇਲਾਕਾ ਹੈ, ਸਪੇਸ ਐਕਸ ਦਾ ਜਿਹੜਾ ਸਟਾਰ ਬੇਸ ਆ, ਉੱਥੇ ਇਹ ਜਿਹੜਾ ਸਟਾਰਸ਼ਿਪ ਦਾ, ਸਪੇਸ ਐਕਸ ਦਾ ਜਿਹੜਾ ਸਟਾਰਸ਼ਿਪ ਆ, ਉਹ ਐਕਸਪਲੋਡ ਕਰ ਗਿਆ ਸੀ। ਲੋਕਲ ਟਾਈਮ ਉੱਥੇ ਰਾਤ ਦੇ 11 ਵਜੇ ਸੀ, ਜਦ ਕਹਿੰਦੇ ਵੀ ਇੱਕ ਸਟੈਟਿਕ ਟੈਸਟ ਜਿਹੜਾ ਉਹ ਕੀਤਾ ਜਾਂਦਾ ਹੁੰਦਾ ਆ, ਉਸ ਦਰਮਿਆਨ ਬਹੁਤ ਹੀ ਇੱਕ ਵੱਡਾ ਕਹਿ ਲਓ ਵੀ ਧਮਾਕਾ ਜਿਹੜਾ ਉਹ ਦੇਖਿਆ ਗਿਆ। ਕੱਲ ਰਾਤ ਦੀਆਂ ਇਹ ਸਭ ਤੋਂ ਵੱਡੀਆਂ ਜਿਹੜੀਆਂ ਸੁਰਖੀਆਂ ਆ, ਉਹ ਨਾਲ ਦੇ ਨਾਲ ਬਣੀਆਂ ਪਈਆਂ ਆ।